ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਤੇ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਦੇ ਉੱਤੇ ਖਾਈ ਫੇਮੇ ਕੀ ਲੰਘਣ ਤੋਂ ਬਾਅਦ ਮਿੱਤਰੋ ਪਿੰਡ ਆਉਂਦਾ ਵਾ ਰੋਡ ਦੇ ਉੱਤੇ ਭੂਰੇ ਕਲਾਂ। ਭੂਰੇ ਕਲਾਂ ਪਿੰਡ ਦੇ ਵਿੱਚ ਘਰੇਲੂ ਫਾਰਮਰ ਦੇ ਘਰੇ ਇਸ ਟਾਈਮ ਮੌਜੂਦ ਆ। ਇੱਕ ਹੋਰ ਤੁਹਾਡੇ ਕੰਮ ਦੀ, ਜਿਹੜੇ ਭਰਾ ਚੰਗੀ ਗਾਂ ਦੇ ਸ਼ੌਕੀਨ ਆ ਉਹਨਾਂ ਦੇ ਲਈ ਇੱਕ ਵਹਿੜ ਲੈ ਕੇ ਆਇਆ ਮਿੱਤਰੋ। ਕਰਮਾਂ ਵਾਲੀ ਨੇ ਚੰਗਾ ਦੁੱਧ ਦਿੱਤਾ ਹੋਇਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰਾਂ ਦੀ ਡਿਮਾਂਡ ਕਰਦਾ, ਆਜੋ ਸਾਰੀ ਜਾਣਕਾਰੀ ਲੈ ਲੈਣੇ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਆਪਣਾ ਨਾਮ ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ। ਮਨਜਿੰਦਰ ਬਾਈ, ਘਰ ਤਾਂ ਆਪਣਾ ਆ ਗਿਆ ਭੂਰੇ ਕਲਾਂ ਪਿੰਡ ਸਕੂਲ ਦੇ ਕੋਲੇ, ਹਨਾ?
ਹਾਂਜੀ, ਹਾਂਜੀ।
ਠੀਕ ਹੈ ਬਾਈ। ਅੱਛਾ ਮਨਜਿੰਦਰ, ਜਿਹੜੀ ਗਾਂ ਵੇਚਣੀ ਆਪਾਂ ਵੀਰੇ, ਕਿੰਨਵਾਂ ਸੂਆ ਵੱਡੇ ਬਾਈ?
ਇਹ ਬਾਈ ਜੀ ਦੂਜਾ ਸੂਆ ਜੀ।
ਦੂਜਾ ਸੂਆ ਇਹਨੇ ਸੂਣਾ ਵਾ ਬਾਈ?
ਹਾਂਜੀ, ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹਦੇ 5 ਤੋਂ 7 ਦਿਨ ਪਏ ਨੇ।
5 ਤੋਂ 7 ਦਿਨ ਪਏ। ਕਿੰਨਾ ਦੁੱਧ ਦੇਗੀ ਪਹਿਲੇ ਸੂਏ ਬਾਈ?
ਇਹ ਪਹਿਲੇ ਸੂਏ 28 ਤੋਂ 30 ਲੀਟਰ ਦੁੱਧ ਦਿੱਤਾ ਜੀ।
ਠੀਕ ਆ ਬਾਈ, ਫਿਰ ਤਾਂ ਚੋਣ ਚਾਣ ਦੇ ਵਿੱਚ ਚੰਗੀ ਆ।
ਬਹੁਤ ਵਧੀਆ, ਬਹੁਤ ਹਾਂਜੀ, ਹਾਂਜੀ।
ਸੀਲ ਆ ਵੱਡੇ ਬਾਈ। ਮਸ਼ੀਨੀ ਚਵਾਈ ਕਰਦਾ ਵੀਰੇ, ਹੱਥੀਂ?
ਨਹੀਂ, ਹੱਥੀਂ ਚਵਾਈ ਚੱਲਦੀ।
ਹੱਥੀਂ ਚਵਾਈ ਕਰਦਾ, ਠੀਕ ਆ ਵੀਰੇ। ਅੱਛਾ, ਜੇ ਕੋਈ ਹੁਣ ਭਰਾ ਰੱਖਣ ਵਾਲਾ ਲੈ ਜਾਵੇ ਆਪਣੇ, ਹਨਾ, ਆਪਾਂ ਵੇਚਣੀ ਆ, ਕੀ ਰੇਟ ਰੱਖਿਆ ਜਿਹੜਾ ਆਪਾਂ ਦੇਣ ਲੈਣ ਵਾਲਾ ਨੇੜੇ ਜੇ ਗੱਲ ਵਾਲਾ?
85,000 ਰੁਪਏ ਦੀ ਆਪਣਾ।
ਬਸ ਠੀਕ ਆ ਬਈ, ਆਹ ਤਾਂ ਹੋਈ ਨਾ ਗੱਲ ਮਿੱਤਰੋ। ਐਵੇਂ ਸਵਾ ਸਵਾ ਲੱਖ ਮੰਗੀ ਜਾਂਦੇ, ਬਾਅਦ ਚ ਕਹਿ ਦਿੰਦੇ ਵਿਕਦੀ ਨਹੀਂ, ਵਿਕਣੀ ਤਾਂ ਵੀਰੇ ਮਾਰਕੀਟ ਰੇਟ ਤੇ ਚੀਜ਼ ਆ ਬਾਈ। ਤੋਰੀਂ ਵੀਰੇ ਮਾੜਾ ਜਿਹਾ ਵੱਡੇ ਭਾਈ। ਆਹ ਹੁੰਦਾ ਬਾਈ ਜਿਹੜਾ ਬਾਈ ਸਮਝਦਾਰ ਆ, ਜਿਹਦੇ ਨਾਲ ਜਿਹੜਾ ਸਾਡੇ ਨਾਲ ਰਾਇ ਕਰਕੇ ਪਸ਼ੂ ਵੇਚਦਾ, ਉਹਦਾ ਪਸ਼ੂ ਵਿਕਿਆ ਹੁੰਦਾ। ਹੁਣ ਜਿਹੜੇ ਭਰਾ ਐਨੂੰ ਬਾਹਰੋਂ ਲੈ, ਜਿਹੜੇ ਭਰਾ ਨਹੀਂ ਮੰਨਦੇ ਫਿਰ ਉਹਨਾਂ ਦੇ ਵਿੱਚ ਸਾਡਾ ਵੀ ਬਾਈ ਕੋਈ ਕਸੂਰ ਨਹੀਂ ਹੁੰਦਾ ਵੀਰੇ। ਆਹ ਵੇਖੋ, ਆਹ ਵੱਛੀ ਆ ਮਿੱਤਰੋ, ਥੱਲੋਂ ਥੱਲੋਂ ਵੀ ਤੁਸੀਂ ਇਹ ਪਿਆ ਬ੍ਰਾਂਡ ਪੀਸ ਆ ਜਮਾਂ ਬਾਈ। ਲਿਆ ਵੀਰੇ ਮੋੜ ਦੇ। ਬਹੁਤ ਚੰਗਾ ਟਿਕਾਣਾ ਜਿਹੜਾ ਗਾਂ ਦਾ ਕਰਮਾਂ ਵਾਲੀ ਦਾ। ਹਜੇ ਦਿਨ ਕਰਮਾਂ ਵਾਲੀ ਨੇ ਲੈ ਜਾਣੇ ਆ ਮਿੱਤਰੋ ਖੁੱਲ੍ਹੇ, ਬਾਹਲੇ ਨਹੀਂ ਤਾਂ 5-7 ਦਿਨ ਲੈ ਗਈ ਤੇ ਥੱਲੋਂ ਲੈ ਤੇ ਤੁਰਿਆ ਨਹੀਂ ਜਾਣਾ ਵੈੜ ਤੋਂ, ਏਡੀ ਚੰਗੀ ਤਿਆਰੀ ਆ ਕਰਮ। ਥਣ ਵੀ ਬਹੁਤ ਚੰਗਾ ਲੱਗਾ ਬਾਈ, ਭਾਵੇਂ ਦੀ ਹੱਥੀਂ ਚਵਾਈ ਵਾਲਾ ਭਾਵੇਂ ਮਸ਼ੀਨੀ ਚਵਾਈ ਕਰ ਲਿਓ, ਤੁਹਾਡੇ ਤੇ ਡਿਪੈਂਡ ਆ, ਪਰ ਅਡਰ ਉਡਰ ਦੀ ਕੁਆਲਿਟੀ ਬਹੁਤ ਬਿਹਤਰੀਨ ਆ ਵੱਛੀ ਦੀ ਬਾਈ। ਐਨ ਕੈਨੇਡਾ ਵਾਲੀਆਂ ਗਾਈਆਂ ਵਰਗਾ ਲੇਵਾ, ਮਾੜਾ ਵਧੀਆ ਮਦਰੀ ਡੋਲ ਦੇ ਵਿੱਚ ਚੰਗੇ ਦੁੱਧ ਵਾਲੀ ਵੈੜ ਆ ਮਿੱਤਰੋ। ਐਤਕੀ 30-32 ਕਿੱਲੋ ਦੁੱਧ ਟੌਰ ਨਾਲ ਦਈ ਜਾਊਗੀ। ਮੈਂ ਅਸੀਂ 40 ਨਹੀਂ ਕਹਿੰਦੇ, 35 ਨਹੀਂ ਕਹਿੰਦੇ, 30-32 ਦੁੱਧ ਡਿੱਗਦੀ ਨਹੀਂ ਕਰਮਾਂ ਵਾਲੀ। ਅੱਜ ਸਿਰਫ 85,000 ਦੇ ਵਿੱਚੋਂ ਤੁਹਾਨੂੰ ਛੋੜ ਹੋਊਗੀ। ਉਹ ਵੀਰਾ 1000 ਕਰ ਦੇਵੇ, ਉਹ ਵੀਰਾ 2000 ਕਰ ਦੇਵੇ, ਉਹ ਬਾਈ ਤੇ ਡਿਪੈਂਡ ਆ। ਤੇ ਬਾਈ ਨੰਬਰ ਲੈ ਲੈਣੇ ਵੀਰੇ, ਨੰਬਰ ਦੱਸੀਂ ਕਿਹੜਾ ਜੀ ਆਪਣਾ।
8728004545।
ਇੱਕ ਵਾਰੀ ਹੋਰ ਬੋਲੋ।
872800।
87280।
04545।
04545। ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਹੈਗਾ ਵਾ ਜਿਹੜਾ ਭੂਰੇ ਕਲਾਂ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਖਾਈ ਫੇਮੇ ਕੀ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ। ਦੂਜਾ ਸੂਆ, 30 ਕਿਲੋ ਵਾਲੀ ਗਾਂ।